I'm ਦੀਵਾਲੀ ਦੇ ਰਾਤ ਚੱਲੀਆਂ ਗੋਲੀਆਂ ਜਿਸ ਦੇ ਵਿੱਚ ਪਿਓ ਪੁੱਤ ਗੰਭੀਰ ਜ਼ਖਮੀ ਹੋ ਗਏ ਨੇ ਤਾਂ ਦੀਵਾਲੀ ਦੇ ਰਾਤ ਅੰਮ੍ਰਿਤਸਰ ਦੇ ਪੁਤਲੀ ਘਰ ਗਲੀ ਨੰਬਰ 2 ਦੇ ਵਿੱਚ ਖੌਫਨਾਕ ਵਾਰਦਾਤ ਹੁੰਦੀ ਹੈ ਜਿੱਥੇ ਕੁਝ ਹਮਲਾਵਰਾਂ ਦੇ ਵੱਲੋਂ ਪਿਓ ਪੁੱਤ ਤੇ ਅੰਦਾ ਤੰਦ ਗੋਲੀਆਂ ਚਲਾ ਦਿੱਤੀਆਂ ਗਈਆਂ ਤਾਂ ਦੋਵੇਂ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ ਤੇ ਹਸਪਤਾਲ ਦੇ ਵਿੱਚ ਭਰਤੀ ਨੇ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਮਨੀ ਨਾ ਦੇ ਸ਼ਖਸ ਤੇ ਉਸ ਦੇ ਸਾਥੀ ਸਾਗਰ ਨੂੰ ਮੁੱਖ ਦੋਸ਼ੀ ਘਰਾਣ ਕਰ ਦਿੱਤਾ ਐਸਪੀ ਸ਼ਿਵਦਰਸ਼ਨ ਨੇ ਮੀਡੀਆ ਨਾਲ ਗੱਲਬਾਤ ਕਰਕੇ ਦੱਸਿਆ ਕਿ ਦੀਵਾਲੀ ਵਾਲੀ ਰਾਤ ਨਰੇਸ਼ ਕੁਮਾਰ ਤੇ ਉਸ ਦਾ ਪੁੱਤਰ ਲੇਬਰ ਨੂੰ ਛੱਡ ਕੇ ਘਰ ਵਾਪਸ ਆ ਰਹੇ ਸਨ ਕਿ ਗਲੀ ਦੇ ਵਿੱਚ ਮਨੀ ਤੇ ਉਸਦੇ ਸਾਥੀਆਂ ਦਾ ਝਗੜਾ ਹੁੰਦਾ ਹੈ ਝਗੜੇ ਦੌਰਾਨ ਦੋਸ਼ੀਆਂ ਨੇ ਦੋਵਾਂ ਤੇ ਗੋਲੀਆਂ ਚਲਾਈਆਂ ਪੰਜ ਗੋਲੀਆਂ ਨਰੇਸ਼ ਤੇ ਪੰਜ ਅਭਿਸ਼ੇਕ ਨੂੰ ਲੱਗਿਆ ਦੇ ਪੁਲਿਸ ਵੱਲੋਂ ਫਿਲਹਾਲ ਮਾਮਲਾ ਦਰਜ ਕੀਤਾ ਗਿਆ ਦੋਸ਼ੀ ਜੇ ਫਰਾਰ ਨੇ ਪੁਲਿਸ ਨੇ ਸੀਸੀਟੀਵੀ ਤਸਵੀਰਾਂ ਕਬਜ਼ੇ ਦੇ ਵਿੱਚ ਲਈਆਂ ਨੇ ਤੇ ਦੋਸ਼ੀਆਂ ਦੀ ਪਛਾਣ ਕਰ ਲਈ ਜਲਦੀ ਉਹਨਾਂ ਦਾ ਕਹਿਣਾ ਹੈ ਕਿ ਗ੍ਰਿਫਤਾਰੀ ਹੋਵੇਗੀ ਉਧਰ ਹੀ ਜ਼ਖਮੀ ਦੇ ਪਰਿਵਾਰਕ ਮੈਂਬਰਾਂ ਦਾ ਇਹ ਕਹਿਣਾ ਹੈ ਕਿ ਉਹਨਾਂ ਦਾ ਪਤੀ ਤੇ ਪੁੱਤਰ ਮਜ਼ਦੂਰਾਂ ਨੂੰ ਛੱਡ ਕੇ ਵਾਪਸ ਆ ਰਹੇ ਸਨ ਕਿ ਮਨੀ ਤੇ ਸਾਗਰ ਨੇ ਹਮਲਾ ਕਰ ਦਿੱਤਾ ਪਰਿਵਾਰਕ ਮੈਂਬਰਾਂ ਨੇ ਇਸ ਮਾਮਲੇ ਦੇ ਵਿੱਚ ਹੁਣ ਸਖਤ ਕਾਰਵਾਈ ਦੀ ਮੰਗ ਕੀਤੀ ਹੈ ਆਪਣਾ ਨਾਮ ਕੀ ਹੈ ਸਰ ਮੇਰਾ ਨਾਮ ਹੈ ਪਰਮਜੀਤ ਮੇਰੇ ਹਸਬੰਦ ਦਾ ਨਾਮ ਹੈ ਨਿਰੇਸ਼ ਕੁਮਾਰ ਤੇ ਮੇਰੇ ਬੇਟੇ ਦਾ ਨਾਮ ਹੈ ਅਭਿਸ਼ੇਕ ਪੱਟੇ ਰਾਤੀ ਕੀ ਹੋਇਆ ਵਾਪਰਾ ਵਾਪਰੇ ਜਿਹੜਾ ਤੁਹਾਨੂੰ ਹਸਪੀਟਲ ਆਣਾ ਸਰ ਇਹ ਮੇਰੇ ਬੇਟਾ ਤੇ ਮੇਰੇ ਹਸਬੰਦ ਨੇ ਲੇਬਰ ਨੂੰ ਛੱਡ ਕੇ ਆ ਰਹੇ ਸੀ ਤੇ ਪਤਾ ਨਹੀਂ ਉਹ ਕੋਈ ਉਹਨਾਂ ਨੇ ਗੋਲੀ ਪਿਛਲੀ ਹੈ ਗਈ ਕੋਈ ਕੋਈ ਹੈ ਗਈ ਲੜਾਈ ਚੱਲਦੀ ਸੀ ਤੇ ਉਹਨਾਂ ਨੇ ਵਿੱਚ ਗੋਲੀਆਂ ਚਲਾਤੀਆਂ ਕਿੰਨੀਆਂ ਗੋਲੀਆਂ ਚੱਲੀਆਂ ਗੋਲੀਆਂ 3 5 ਜੋ ਮੇਰੇ ਬੇਟੇ ਤੇ ਚੱਲੀਆਂ ਤੇ 5 ਹੀ ਮੇਰੇ ਹਸਬੰਦ ਤੇ ਚੱਲੀਆਂ ਇਹ ਇਹੋ ਜਿਹਾ ਕੀ ਵਾਪਰ ਰਹਾ ਵਾਪਰਿਆ ਤੇ ਜਿਹੜਾ ਤੇ ਨਾਲੇ ਗੋਲੀਆਂ ਚਲਾਈਆਂ ਸਰ ਪਤਾ ਨਹੀਂ ਕਿ ਜੁਵਾ ਖੇ ਰੇ ਤੇ ਉਹਨਾਂ ਨੇ ਪਤਾ ਨਹੀਂ ਇਹ ਵੇਲੇ ਨੂੰ ਛੱਡ ਕੇ ਆ ਰਹੇ ਸੀ ਤੇ ਇਹਨਾਂ ਨੇ ਪਿਛਲਾ ਕੋਈ ਹੈਗਾ ਹੀ ਲੜਾਈ ਝਗੜਾ ਚੱਲਦਾ ਪਹਿਲੇ ਮੇਰੇ ਬੇਟੇ ਦਾ ਹਮਲਾ ਕੀਤਾ ਸੀ ਪਿੱਛੋਂ ਦੀ ਵਾਰ ਇਹਨਾਂ ਨੇ ਕੀਤਾ ਸੀ ਤੇ ਹੁਣ ਇਹਨਾਂ ਨੂੰ ਗੋਲੀ ਚਲਾਤੀ ਹੈ ਮੇਰੇ ਬੇਟੇ ਦੇ ਅਭਿਸ਼ੇਕ ਪੱਟੀ ਤੇ ਤੇ ਔਰੇ ਮੇਰੇ ਹਸਬੰਦ ਦੀ ਨਰੇਸ਼ ਮਾਰ ਕੇ ਹੈ ਕਿਦੋਂ ਦਾ ਵਾਕਿਆ ਹੈ ਇਹ ਤੋਂ ਗੋਲੀਆਂ ਚੱਲੀਆਂ ਸੀ ਕੱਲੇ ਰਾਤੀ ਚੱਲੀਆਂ ਸੀ ਤੇ ਤੁਸੀਂ ਉਹਨੂੰ ਹਸਪਤਾਲ Diwali ਵਾਲੇ ਦਿਨ ਚੱਲੀਆਂ ਸੀ Diwali ਵਾਲੇ ਦਿਨ ਹਾਂਜੀ Diwali ਵਾਲੇ ਦਿਨ ਰਾਤ 1 ਵਜੇ ਹੁਣ ਉਹਨਾਂ ਦੀ ਕੀ ਕੰਡੀਸ਼ਨ ਹੈ ਸਰ ਬਹੁਤ ਹਾਲ ਪੜਿਆ ਉਹਨਾਂ ਦਾ ਮਾੜਾ ਜੀ ਪ੍ਰਸ਼ਾਸਨ ਕੋ ਕੀ ਮੰਗ ਕਰਦੇ ਅਨਸਾਫ ਚਾਹੀਦਾ ਉਹਨਾਂ ਕੋ ਆਪਣਾ ਨਾਮ ਮੇਰਾ ਨਾਮ ਜੀ ਉਲਫਤ ਰਾਣੀ ਹੈ ਕੀ ਹੋਇਆ ਇਹ ਜਿਹੜਾ ਤੁਹਾਨੂੰ ਹਸਪਤਲ ਲਾਣਾ ਪਿਆ ਮੈਂ ਸ਼ਰਮਿੰਦੇ ਪਤਾ ਨਹੀਂ ਪਰ ਮੇਰਾ ਬੇਟਾ ਹਨਾ 2021 ਸੀ ਉਹਨੇ ਵੀ ਐਸ ਤਰ੍ਹਾਂ ਮਤਲਬ ਵੀ ਆਪਣੀ ਜਨ ਕਰਨ ਦੇ ਹੀ ਦੀਵਾਲੀ ਆਪਣੇ ਘਰ ਦੇ ਵਿੱਚ ਵੀ ਆਪਣੇ ਗਏ ਉਧਰ ਉਧਰ ਨੂੰ ਮੁੰਡਿਆਵਾਲ ਚਲੇ ਗਏ ਉੱਥੇ ਬੱਚੇ ਜੂਆ ਖੇਲਦੇ ਹੋਣੇ ਆ ਤੇ ਅਭੀਸ਼ੇਕ ਤੇ ਹੈਗਾ ਨਹੀਂ ਸੀ ਅਭੀਸ਼ੇਕ ਆਪਣੀ ਲੇਬਰ ਛੱਡ ਕੇ ਆ ਰਿਹਾ ਸੀ ਤੇ ਆਪਣੇ ਲੇਬਰ ਨੂੰ ਛੱਡ ਕੇ ਆਉਣ ਦੀ ਬਜਾਾ ਉੱਥੇ ਹੀ ਛੱਡੇ ਬੰਦੇ ਕੰਮ ਕਰਦੇ ਸੀ ਤੇ ਆਪਣੀ ਲੇਬਰ ਨੂੰ ਜਦੋਂ ਛੱਡਿਆ ਆਪਣੇ ਪਾਪਾ ਦੇ ਕੋਲ ਆਇਆ ਉੱਤੇ ਲੋਕ ਜੂਆ ਖੇਲਣਦੇ ਸੀ ਉੱਤੇ ਖੇਲਦੇ ਖੇਲਦੇ ਉਹ ਮੁੰਡਿਆ ਦੇ ਨਾਲ ਪੁਰਾਣੀ ਦੁਸ਼ਮਣੀ ਸੀ ਇੱਕ ਇੱਕ ਸਾਲ ਡੇਢ ਸਾਲ ਹੋ ਗਿਆ ਮੇਰੇ ਵੱਡੇ ਪੋਤਰੇ ਨੂੰ ਵੀ ਇਹਨਾਂ ਨੇ ਬੜੀ ਬੁਰੀ ਤਰ੍ਹਾਂ ਮਾਰਿਆ ਆ ਬਾਵਾ ਤੇ ਟੁੱਕਿਆ ਸਿਰ ਤੇ ਉੱਤੇ ਗਲੀ ਦੇ ਵਿੱਚ ਸੈਂਡੀ ਦੀ ਦੁਕਾਨ ਤੇ ਅਸੀਂ ਫੇਰ ਵੀ ਪੁਲਿਸ ਨੂੰ ਰਿਪੋਰਟ ਕੀਤੀ ਪਰ ਪੁਲਿਸ ਨੇ ਸਾਡੀ ਮਤ ਕੋਈ ਨਹੀਂ ਕੀਤੀ ਅੱਜ ਤੱਕ ਫਿਰ ਵੀ ਚੁੱਪ ਕਰਕੇ ਆਪਣੇ ਬੱਚਿਆਂ ਨੂੰ ਸਮਝਾਉਂਦੇ ਰਹੇ ਚਲੋ ਕੋਈ ਨਹੀਂ ਕੋਈ ਨਹੀਂ ਕੋਈ ਅਰੋਣ ਮੇਰੇ ਬੱਚੇ ਦੇ ਮੇਰੇ ਪੁੱਤ ਨੇ ਤੇ ਵੀ ਚਾਰ ਪੰਜ ਗੋਲੀਆਂ ਨਾ ਚਲਾਈਆਂ ਤੋਰੇ ਪਾਪਾ ਤੇ ਵੀ ਚਲਾਈਆਂ ਪੁਰਾਣੀ ਸੀ ਲੜਾਈ ਝਗੜਾ ਹਾਂਜੀ ਹਾਂਜੀ ਤੇ ਹੁਣ ਬੇਸਤਰਾ ਹੀ ਆ ਬੇੜਾ ਦੇ ਸਾਨੂੰ ਤੇ ਪਤਾ ਨਹੀਂ ਇਹਨਾਂ ਨੇ ਕੀ ਕੀਤਾ ਤੇ ਮਾਰ ਕੇ ਗਏ ਨੇ ਗੋਲੀਆਂ ਰਹਿੰਦੇ ਪਰਲੇ ਮੱਲੇ ਤੇ ਆ ਉਹਨਾਂ ਦੇ ਮਾਂ ਕਿੱਥੋਂ ਦਾ ਵਾਕਿਆ ਇਹ ਜੀ ਇੱਥੇ ਹੋਇਆ ਵਾ ਮੈਂ ਅਸੀਂ ਨਿੱਕਾ ਸਿੰਘ ਕਨੌਲੀ ਰਹਿੰਨੇ ਆ ਉਤੋਂ ਦੇ ਆ ਪਰਲੇ ਛੱਠੀ ਮੱਲੇ ਦੇ ਮੁੰਡੇ ਆ ਲੋ ਗੋਲੀਆਂ ਕਿੱਥੇ ਚੱਲੀਆਂ ਸੀ ਗੋਲੀਆਂ ਜੀ ਚੱਲੀਆਂ 2 ਨੰਬਰ ਜੀ ਵਾਲੇ ਇੱਥੇ ਕੋਈ 2 ਨੰਬਰ ਜੀ ਕਿੱਥੇ ਗੋਲੀ ਉਹ ਉੱਥੇ ਬੱਚੇ ਉੱਥੇ ਕੋਈ ਜੂਆ ਜਾਂ ਕੋਈ ਕਰਦੇ ਹੋਣੇ ਆ ਸ਼ਰਾਬ ਪੀ ਕੇ ਆ ਸਭ ਜਾ ਕੇ ਕਈ ਦੀਵਾਲੀ ਸੀ ਨਾ ਕੱਲ ਬੱਚੇ ਬੱਚੇ ਕਰਦੇ ਹੀ ਆ ਅਬੀ ਨਹੀਂ ਸੀ ਰਬੀ ਤੇ ਇਹ ਲੇਬਰ ਛੱਡ ਕੇ ਆ ਰਿਹਾ ਸੀ ਉੱਥੇ ਚਲੇ ਗਏ ਲੇਬਰ ਨੂੰ ਛੱਡ ਕੇ ਸਿੱਧੀ ਮੋੜ ਤੇ ਗੋਲੀਆਂ ਕਿੱਥੇ ਚੱਲੀਆਂ ਸੀ ਸਿੱਧੀ ਮੋੜ ਤੇ ਸਿੱਧੀ ਮੋੜ ਤੇ ਹਾਂਜੀ ਦੋ ਨੰਬਰ ਕਿੱਥੇ ਉੱਥੇ ਦੋ ਨੰਬਰ ਗਲੀ ਨਾਲ ਹੀ ਕਿੰਨੇ ਕ ਜਣੇ ਸੀ ਜੀ ਲੋ ਜੀ 5 6 ਜਣੇ ਸੀ ਆਪਣਾ ਕੀਤਾ ਉਹਨਾਂ ਨੇ ਜਿਹੜਾ ਉਹਨਾਂ ਨੇ ਇੱਕ ਸਾਗਰ ਜੀ ਇੱਕ ਇੱਕ ਜਨਾ ਸਾਗਰ ਆ ਮੁੰਡੇ ਦਾ ਨਾਮ ਹਾਂਜੀ ਉਹਨੂੰ ਫੋਨ ਕਰਕੇ ਬੁਲਾਇਆ ਗਿਆ ਅਭਿਸ਼ੇਕ ਨੂੰ ਅਬੀ ਨਹੀਂ ਸੀ ਹੈਗਾ ਉੱਥੇ ਇਹ ਕੋਈ ਪੁਰਾਣੀ ਗੰਜੀ ਸੀ ਇਹ ਪੁਰਾਣੀ ਸੀ ਤੇ ਹੁਣ ਇਹ ਪ੍ਰਸ਼ਾਸਨ ਕੋਲ ਕੀ ਮੰਗ ਕਰ ਰਹੇ ਅਸੀਂ ਇਨਸਾਫ ਮੰਗਦੇ ਅੱਗੇ ਵੀ ਸਾਡੇ ਨਾਲ ਕੀਤਾ ਹੁਣ ਵੀ ਕੀਤਾ ਹੋਣੇ ਸੀ ਕਿੱਥੇ ਬਹਿ ਜਗੇ ਕੋਈ ਉਹਨਾਂ ਦੇ ਕੋਈ ਪੁਰਾਣੇ ਰਿਕਾਰਡ ਪੁਰਾਣੇ ਪ੍ਰਕਾਰ ਨੇ ਪੁਰਾਣੇ ਰਿਕਾਰਡ ਉਹਨਾਂ ਨੇ ਕੰਟਰੋਲਮੈਂਟ ਬੋਰਡ ਤੇ ਆ ਗਏ ਆ ਕੀ ਮਤਲਬ ਕਿਦਾਂ ਦਾ ਉਹਨਾਂ ਦੇ ਰਿਕਾਰਡ ਜਿਹੜੇ ਤੁਹਾਡੇ ਨਾਲ ਇਦਾਂ ਜੇ ਸਾਡੇ ਨਾਲ ਅਸੀਂ ਬੜਾ ਉਹਨਾਂ ਨਾਲ ਸਮਝੌਤੇ ਵੀ ਕੀਤੇ ਵੀ ਚਲੋ ਕੋਈ ਨਹੀਂ ਆਪਣੇ ਬੱਚਿਆਂ ਨੂੰ ਸਮਝਾਉਂਦੇ ਰਹਾਡੇ ਬੱਚਿਆਂ ਨੇ ਕੋਈ ਵਾਰ ਦਿੱਤੀ ਨਹੀਂ ਕੀਤੀ ਭਾਵੇਂ ਮੱਲੇ ਚੋਂ ਪੁੱਛ ਲੋ ਜੇ ਕੀਤੀ ਵੀ ਹੋਊਗੀ ਤਾਂ ਪਹਿਲਾਂ ਉਦੋਂ ਹੀ ਹੋਈ ਮੁੜ ਕੇ ਨਹੀਂ ਕੋਈ ਗੱਲ ਹੁੰਦੀ ਨਹੀਂ ਪੁਰਾਣੀ ਸੀ ਪੁਰਾਣੀ ਲੜਾਈ ਸੀ ਠੀਕ ਹੈ ਜੀ ਸਰ ਜਿਹੜੀ ਪ੍ਰਸ਼ਦਾਨ ਨੂੰ ਗੋਲੀ ਚੜੀਆਂ ਕੀ ਤਰ੍ਹਾਂ ਮਾਮਲਾ ਸੀਗਾ ਕੀ ਹੋਇਆ ਇਹ ਦੀਵਾਲੀ ਵਾਲੀ ਰਾਤ ਜਿਹੜਾ ਨਰੇਸ਼ ਕੁਮਾਰ ਤੋਂ ਉਹਦਾ ਬੇਟਾ ਵਿਸ਼ੇਕ ਜਿਹੜਾ ਪੁਤਲੀ ਘਰ ਤੋਂ ਉਹਨਾਂ ਪਰਚੀ ਲਈ ਸੀ ਤੋਂ ਤੇ ਜਿਹੜਾ ਉਹਨਾਂ ਤੇ ਇੱਕ ਮਨੀਆ ਰਵਿੰਦਰ ਸਿੰਘ ਮਨੀ ਨਕਸੇ ਕਲੋਨੀ ਦਾ ਉਹਦਾ ਸਾਥੀ ਗੋਤਮਦਿੱਲਾ ਇਨਾਂ ਨੇ ਜਿਹੜਾ ਉਹਨਾਂ ਨਾਲ ਝਗੜਾ ਕੀਤਾ ਉੱਥੇ ਉਹਨਾਂ ਨੂੰ ਜਿਹੜਾ ਗੋਲੀਆਂ ਮਾਰੀਆਂ ਗਈਆਂ ਇਸ ਸੰਬੰਧੀ ਸੀ ਮਕਦਮਾ ਦਰਜ ਕਰ ਲਿਆ ਦੋਨਾਂ ਦੇ ਭਾਈ ਨੇਮ ਤੇ ਜਲਦੀ ਜਿਹੜਾ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਕੋਈ ਸੀਸੀਟੀਵੀ ਸਾਹਮਣੇ ਆਈ ਸੀਸੀਟੀਵੀ ਜੋ ਹੈਗੀ ਸਾਡੇ ਕੋਲ ਜਿਹੜੀ ਘਟਨਾ ਵਾਪਰੀ ਸਾਰੇ ਕੈਮਰੇ ਵਿੱਚ ਕੈਦ ਹੋ ਗਈ ਹੈ ਉਹ ਤੋਂ ਸਾਨੂੰ ਆਈਡੈਂਟੀਫਾਈ ਹੋਏ ਨੇ ਬੰਦੇ ਸਰ ਹਮਲਾਵਰ ਨੇ ਹਮਲਾਵਰ ਦੋਸ਼ੀ ਹਥਿਆਰ ਗੜਈ ਉਹਨੂੰ ਹਥਿਆਰ ਤੇ ਫਿਲਹਾਲ ਦੋਸ਼ੀ ਗ੍ਰਿਫਤਾਰ ਨਹੀਂ ਹੋਏ ਨਾ ਹੀ ਹਥਿਆਰ ਬਰਾਮਦ ਹੋਏ ਨੇ ਇਬਰਾਮਜੀ ਪ੍ਰੰਤੀ ਪਤਾ ਲੱਗੂ ਕਿ ਰਸਾਂਸੀ ਕੇ ਨਜਾਇਜ਼ ਸਰੇ ਪਿਛਲੇ ਜਿਹਨਾਂ ਜੇਲ੍ਹ ਤੋਂ ਸੁੱਟ ਕੇ ਵੀ ਆਇਆ ਸੀ ਜਿਹੜਾ ਬੇਸੀ ਹਾਂਜੀ ਥੋੜੇ ਦਿਨ ਪਹਿਲਾਂ ਇਹ ਆਪਣਾ ਜਮੰਤ ਤੇ ਆਇਆ ਸੀ ਜਿਹੜਾ ਮਨੀਆ ਗੁਰਾਵਿੰਦਰ ਸਿੰਘ ਮਨੀ ਕਾਰਨ ਕੀ ਝਗੜਿਆ ਕਾਰਨ ਇਹਨਾਂ ਦਾ ਆਪਸ ਵਿੱਚ ਪੁਰਾਣੀ ਰੰਜਿਸ਼ ਹੈਗੀ ਸੀ ਉਸੇ ਕਰੋਂ ਝਗੜਾ ਹੈ ਅੱਛੇ ਕਿੰਨੇ ਪਹਿਲਾਂ ਰਵਿੰਦਰ ਸਿੰਘ ਦੇ ਦੋ ਦੋ ਤੇ ਦੋ ਤਿੰਨ ਪਰਚੇ ਹੈਗੇ ਪਹਿਲਾਂ ਇਹ ਕਾਰ ਮੈਕਟਰ ਦਾ ਲੜਾਈ ਝਗੜੇ ਦੇ ਪਰ ਹੁਣ ਕੀ ਕਾਰਵਾਈ ਹੈ ਮਗਦਮਾ ਜਿਹੜਾ ਵੈ ਅਟੈਂਪਟ ਟੂ ਮਰਡਰ ਦਾ ਇਹਨਾਂ ਦਾ ਦਰਜ ਕਰ ਲਿਆ ਭਾਈ ਨੇ ਦੋਸ਼ੀਆਂ ਨੂੰ ਫੜ ਲਈ ਰੇਡ ਕੀਤਾ ਜਾ ਰਿਹਾ ਜਲਦੀ ਹੀ ਗ੍ਰਿਫਤਾਰ ਕਰ ਲਾਂਗੇ ਜ਼ਖਮੇ ਖਤਰੇ ਤੋਂ ਬਾਹਰ ਨਹੀਂ ਜਰੇ ਇਲਾਜ ਨੇ